ਹਾਂਜੀ ਬਈ, ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਵੀਡੀਓ ਨੂੰ ਸਕਿਪ ਨਾ ਕਰੋ, ਐਂਡ ਤੱਕ ਜ਼ਰੂਰ ਦੇਖਿਓ।
ਚਲ। ਹਾਂ, ਓਹੋ, ਮੈਂ ਤਾਂ ਤੇਰੇ ਵੱਲ ਦੇਖਿਆ ਹੀ ਨਹੀਂ। ਆ ਕੀ ਕੀਤਾ ਪੁੱਤ? ਸਾਰਾ ਸਮਾਨ ਫੇਰ ਤੋੜਤਾ। ਮੰਗਾਉਂਗੀ ਕੀ ਤੂੰ? ਜੇ ਬੇਬੇ ਨੂੰ ਕਿਹਾ ਪਤਾ ਕਿੰਨੀਆਂ ਗਾਲਾਂ ਦਊ ਫਿਰ। ਲਿਆ ਫੜਾ, ਪਤਾ ਨਹੀਂ ਕਿਹੜੇ ਵੇਲੇ ਚੱਕ ਲੈਣੀ ਐ ਤੂੰ ਵੀ ਨਾ, ਬਾਹਲਾ ਦੁੱਖ ਦਿੰਨੀ ਐ ਮੈਨੂੰ। ਫੜਾ, ਜੇ ਬੇਬੇ ਆ ਗਈ ਗਾਲਾਂ ਦਊ ਪੁੱਤ। ਨਹੀਂ ਤੂੰ।
ਨੀ ਤੈਨੂੰ ਹੋਰ ਕੋਈ ਕੰਮ ਰਿਹਾ ਨਹੀਂ? ਸਾਰਾ ਦਿਨ ਇਸੇ ਕੋਲੇ ਬੈਠੀ ਰਿਹਾ ਕਰ। ਕਦੇ ਇਹਨੂੰ ਖਵਾਤਾ, ਕਦੇ ਕੁਛ ਕਰਤਾ, ਸਾਰਾ ਦਿਨ ਹੀ ਬੈਠੀ ਰਹੂ। ਬਾਹਰਲੇ ਵੀ ਕੰਮ ਦੇਖ ਲਿਆ ਕਰ।
ਬੇਬੇ ਕਰੀ ਤਾਂ ਜਾਂਦੀ ਆ, ਨਾਲ ਨਾਲ ਬਾਹਰਲੇ ਵੀ ਤਾਂ ਕੰਮ ਕਰਦੀ ਆ ਨਾ ਮੈਂ।
ਕੀ ਕਰਦੀ ਐ? ਇਹਦੇ ਕੋਲੇ ਬੈਠੀ ਰਿਹਾ ਕਰ ਸਾਰਾ ਦਿਨ।
ਫਿਰ ਹੁਣ ਇਹਦੇ ਕੋਲ ਵੀ ਤਾਂ ਬੈਠਣੀ ਆ ਜਵਾਕ।
ਨਾਲੇ ਮੇਰੀ ਗੱਲ ਸੁਣ ਲੈ ਹੋਰ ਧਿਆਨ ਨਾਲ, ਆਪਦਾ ਖਾ ਪੀ ਲਈ ਕੁਛ। ਮੇਰੀ ਇੱਕ ਗੱਲ ਹੋਰ ਆ, ਪਹਿਲਾਂ ਤਾਂ ਕੁੜੀ ਹੋ ਗਈ, ਹੁਣ ਕੁੜੀ ਨਹੀਂ ਹੋਣੀ ਚਾਹੀਦੀ, ਮੈਂ ਤੈਨੂੰ ਪਹਿਲਾਂ ਸਮਝਾਤੀ ਗੱਲ। ਤੇ ਨਾਲੇ ਇਹ ਬਾਹਰ ਵੀ ਨਹੀਂ ਜਾਣੀ ਚਾਹੀਦੀ ਗੱਲ।
ਬੇਬੇ, ਇਹ ਤਾਂ ਪਰਮਾਤਮਾ ਦੇ ਹੱਥ ਹੁੰਦੀ ਹੈ ਨਾ ਕੁੜੀ।
ਨਹੀਂ, ਮੈਨੂੰ ਗੱਲਾਂ ਨਾ ਸਿਖਾ ਤੂੰ ਹੈ। ਮੇਰੀ ਇੱਕ ਗੱਲ ਹੋਰ ਸੁਣ, ਮੇਰੀ ਕੁੜੀ ਨੇ ਆਉਣਾ, ਠੀਕ ਆ? ਉਹਦੇ ਨਾਲ ਅੱਡੇ ਨਾ ਬੰਨੀ, ਨਾ ਉਹ ਤੋਂ ਕੰਮ ਕਰਾਈ, ਉਹਨੇ ਕੋਈ ਕੰਮ ਨਹੀਂ ਕਰਨਾ। ਮਸਾਂ ਪਰਮਾਤਮਾ ਨੇ ਗੱਲ ਸੁਣੀ ਆ ਸਾਡੀ ਤਾਂ, ਮਸਾਂ ਮਸਾਂ ਕੋਈ ਦਿਨ ਆਊਗਾ ਸਾਡੇ ਤਾਂ, ਕਿਤੇ ਉਹ ਤਾਂ ਕੰਮ ਕਰਾਈ ਜਾਇਆ ਕਰੇ।
ਚੱਲ ਬੇਬੇ, ਤਾਂ ਵਧੀਆ ਹੋਇਆ ਭੈਣ ਆਉਣ ਵਾਲੀ ਹੈ, ਮੈਂ ਤਾਂ ਆਪ ਬੜਾ ਖੁਸ਼ ਹਾਂ ਵੀ ਇੰਨੇ ਟਾਈਮ।
ਹਾਂ, ਭੈਣ ਨਾਲ ਬਣਾ ਕੇ ਵੀ ਰੱਖੀ। ਹੁਣ ਕੰਮ ਕਰ ਲੈ, ਛੇਤੀ ਨਾਲ ਬੈਠੀ ਰਿਹਾ ਕਰ।
ਬੇਬੇ ਚੱਲ ਤੂੰ ਐਂ ਕਰ, ਇਹਨੂੰ ਚੱਕ ਕੇ ਬਾਹਰ ਹੀ ਉੱਥੇ ਦਰਵਾਜ਼ੇ 'ਚ ਬਿਠਾ ਲੈ, ਮੈਂ ਕੰਮ ਕਰ ਲਾਂ ਦੁਬਾਰਾ।
ਮੈਂ ਕੋਈ ਇਹਦੇ ਵਾਸਤੇ ਵਿਹਲੀ ਨਹੀਂ, ਮੇਰੇ ਤਾਂ ਪਹਿਲੀ ਗੋਡੇ ਦੁਖਦੇ ਨੇ, ਮੈਂ ਤਾਂ ਉੱਥੇ ਦਰਵਾਜ਼ੇ 'ਚ ਬੈਠੀ ਆਪਦਾ ਚੱਕ ਲੈ ਇਹਨੂੰ।
ਨਾ ਪੁੱਤ, ਚੱਲ ਆ ਜਾ, ਆ ਜਾ, ਛੱਡ ਦੇ ਸਾਰਾ ਕੁਛ। ਵੀ ਲੈ ਦੱਸ, ਇਹ ਜਵਾਕੜੀ ਤੋਂ ਕੀ ਬੁਰਾ ਹੋਇਆ, ਇਹਨੂੰ ਤਾਂ ਚੱਕ ਹੀ ਸਕਦੀ ਐ ਤੂੰ।
ਲੈ, ਕੁੜੀ ਜੀ ਤੜਕੇ ਦੀ ਚੱਲੀ ਆ, ਮੈਂ ਕਹੀ ਜਾਂਦੀ ਵੀ ਧੁੱਪ ਚੜ ਜੂ, ਟਾਈਮ ਨਾਲ ਆ ਜਾਂਦੀ। ਲੈ ਪਰਮਾਤਮਾ, ਕੋਈ ਚੱਜ ਦਾ ਟਾਈਮ ਲੈ ਕੇ ਆਈ। ਮੇਰੀ ਧੀ ਨੇ ਤਾਂ ਮਸਾਂ ਦਿਨ ਦੇਖਿਆ, ਪੂਰ ਚੜਾ ਦੀ। ਪੁੱਤ ਦਾ ਮੂੰਹ ਹੀ ਦਿਖਾਈ, ਇਹਦੇ ਵਾਂਗੂ ਖੇਖਣ ਵਾਂਗੂ ਨਾ ਉਹ ਕਰਦੀ। ਹੋਰ ਭਈ ਆ ਕੇ ਖੇਤ ਮਾਰਿਆ ਗੇੜਾ?
ਹਾਂ ਬੇਬੇ, ਮਾਰ ਆਇਆ ਗੇੜਾ।
ਚਲ ਉਹ ਤਾਂ ਠੀਕ ਆ ਭਾਈ, ਜਾਇਆ ਖੇਤ ਤਾਂ। ਨਾਲੇ ਮੇਰੀ ਗੱਲ ਸੁਣ ਲੈ, ਉਹਨੂੰ ਲੈ ਜਾ ਕਲਮੂਹੀ ਨੂੰ ਦਿਖਾਇਆ, ਪਹਿਲਾਂ ਇੱਕ ਕੁੜੀ ਲਈ ਬੈਠੀ ਆ ਉਹ ਹੈ, ਤੇ ਮਾੜਾ ਮੋਟਾ ਚੱਕ ਚੁੱਕ ਕਰਾਇਆ।
ਕੋਈ ਨੀ ਬੇਬੇ, ਲੈ ਜਾਣਾ ਰੋਟੀ ਰੂਟੀ ਖਾ ਕੇ ਤਿਆਰ ਹੋ ਕੇ ਲੈ ਜਾਣਾ।
ਹਾਂ, ਰੋਟੀ ਰੂਟੀ ਖਾ ਕੇ ਲੈ ਆ। ਲੈ ਫੋਨ ਆਈ ਜਾਂਦਾ, ਕੁੜੀ ਦਾ ਫੋਨ ਆ ਗਿਆ, ਆਉਂਦੀ ਆ ਨਾ ਅੱਜ ਉਹ, ਲੈ ਆ ਹੁਣ ਉਹਨੂੰ ਚੜਾ ਕੇ, ਮੈਨੂੰ ਲੱਗਦਾ ਉਸੇ ਦੇ ਹੀ ਆ। ਹੈਲੋ, ਹਾਂ ਆ ਗਈ ਪ੍ਰੀਤੀ, ਭੇਜ ਦਿੰਨੀ ਆ। ਹਾਂ ਹਾਂ, ਇੱਥੇ ਬਹਿ ਜੀ, ਕਿਤੇ ਤੁਰ ਕੇ ਆ ਜੇ। ਹਾਂ, ਤੇਰਾ ਬਾਈ ਹੈਗਾ, ਭੇਜ ਦਿੰਨੀ ਆ। ਚੰਗਾ। ਲੈ ਭਾਈ ਜਾ ਕੇ ਲੈ ਆ ਹੁਣ, ਕੁੜੀ ਅੱਡੇ ਤੇ ਆ ਰਹੀ ਹੈ, ਨਾਲੇ ਧਿਆਨ ਨਾਲ ਚਲਾ ਕੇ ਲਈ ਮੋਟਰਸਾਈਕਲ। ਕਾਲੀ ਕਾਲੀ ਨਾ ਕਰੀ, ਹੌਲੀ ਹੌਲੀ ਲੈ ਆਈ।
ਲੈ ਆਉਣਾ ਬੇਬੇ, ਕੋਈ ਨਹੀਂ, ਲੈ ਆਉਂਗਾ, ਧਿਆਨ ਨਾਲ ਲਿਆਉਂਗਾ। ਅੱਡੇ ਦੀ ਆ ਨਾ ਉਹ?
ਹਾਂ।
ਲਿਆਉਣਾ।
ਲੈ ਦੇਖ ਕੇ ਧਿਆਨ ਨਾਲ ਪੁੱਤ, ਐ ਕਾਹਲੀ ਨਾ ਕਰਿਆ ਕਰ। ਆ ਗਈ?
ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਭਾਈ?
ਹਾਂ ਬੇਬੇ, ਠੀਕ ਆ।
ਜਾ ਭਾਈ ਉਹਨੂੰ ਚਾਹ ਪਾਣੀ ਕਹਿ ਦੇ, ਧਰ ਲੂਗੀ।
ਕਹਿਣਾ
ਉਹਨੂੰ ਕਿ ਆ ਗਈ ਕੁੜੀ, ਬਹਿ ਜਾ। ਹੋਰ ਠੀਕ ਸੀ ਸਾਰੇ?
ਹਾਂਜੀ ਬੇਬੇ, ਸਾਰੇ ਠੀਕ।
ਚੱਲ ਵਧੀਆ, ਆ ਗਈ। ਉੱਪਰ ਲੱਤਾਂ ਕਰਕੇ ਬੈਠ ਜਾਣਾ। ਆ ਨਾ ਪਾਇਆ ਕਰ ਹੁਣ ਐਡੀਆਂ ਇੰਨੀਆਂ ਹੀਲਾਂ ਵਾਲੇ ਚੱਪਲਾਂ ਜਿਹੀਆਂ ਲਿਆ ਕੋਈ, ਮੈਂ ਦਵਾ ਕੇ ਲਿਆਉਂਗੀ ਤੈਨੂੰ।
ਠੀਕ ਆ ਬੇਬੇ, ਦਵਾ ਲੈ।
ਪਾਲੀ,
ਹਾਂਜੀ।
ਉਹਨਾਂ ਪ੍ਰੀਤੀ ਆਈ ਆਪਣੀ, ਉਹਨਾਂ ਨੂੰ ਪਾਣੀ ਪੂਣੀ ਫੜਾਇਆ ਨਾ, ਮਿਲਿਆ ਉਹਨੂੰ ਚੰਗਾ।
ਅੱਛਾ ਠੀਕ ਹੈ, ਚਲੋ ਆ ਗਈ। ਹਾਂ ਮੈਂ ਆ ਗਈ ਬਸ।
ਚੱਲ।
ਚਲੋ ਬਹੁਤ ਅੱਗੇ ਹਨਾ, ਰੋਟੀ ਕਰ
ਤੇ ਮੇਰੀ ਇੱਕ ਗੱਲ ਹੋਰ ਸੁਣ ਲੈ ਭਾਈ, ਆ ਤਾਂ ਤੂੰ ਗਈ, ਦੇਖ ਇੱਥੇ ਕੰਮ ਕਰਨ ਨਾ ਮੜ ਜੀ, ਤੂੰ ਬਾਹਲੇ ਵਾਰੀ ਲੱਗ ਜਾਂਦੀ ਹੁੰਦੀ ਆ, ਇਹਦੇ ਮਦਦ ਕਰਾਉਣ ਲੱਗ ਜਾਂਦੀ ਆ।
ਕੁਛ ਨਹੀਂ ਹੁੰਦਾ ਬੇਬੇ।
ਕੀ ਕੁਛ ਨਹੀਂ ਹੁੰਦਾ, ਹੁਣ ਨੀ ਤੂੰ ਕਰਨਾ ਹੈਗਾ ਕੋਈ ਕੰਮ ਕੁੰਮ। ਨਾਲੇ ਤੜਕੇ ਉੱਠ ਕੇ ਇਹਨੂੰ ਕਲ ਮੂੰਹੀ ਨੂੰ ਮੱਥੇ ਨਾ ਲਾਇਆ ਕਰੀ, ਆਪਦਾ ਲੇਟ ਹੀ ਉੱਠ ਖੜਿਆ ਕਰੀ।
ਬੇਬੇ, ਭਾਬੀ ਨੂੰ ਹੀ ਨਾ ਮਾੜਾ ਚੰਗਾ ਬੋਲੀ ਜਾਇਆ ਕਰ। ਪਹਿਲੀ ਗੱਲ ਤਾਂ ਇਹ, ਜਦੋਂ ਮੈਂ ਘਰੇ ਆਉਣੀ ਹੁੰਨੀ ਆ, ਭਾਬੀ ਤਾਂ ਮੈਨੂੰ ਵੈਸੇ ਵੀ ਕੰਮ ਨਹੀਂ ਕਰਨ ਦਿੰਦੀ, ਆਪ ਹੀ ਲੱਗੀ ਰਹਿੰਦੀ ਆ ਕੰਮ ਕਰਨ। ਬੇਬੇ, ਤੂੰ ਤਾਂ ਉਹੀ ਵਹਿਮ ਕਰੀ ਜਾਨੀ ਰਹਿੰਦੀ ਆ, ਜੇ ਮੇਰੇ ਕੁੜੀ ਹੋ ਗਈ ਫੇਰ?
ਨਾ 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 ਭਈ, ਇਹੋ ਜਿਹਾ ਕੁਛ ਨਾ ਬੋਲੀ ਜਾਇਆ ਕਰ, ਚੰਗਾ ਚੰਗਾ ਬੋਲ। ਲੱਗ ਗਈ ਆਉਣ ਸਾਰ ਕਹੇ ਜਿਹੀਆਂ ਗੱਲਾਂ ਕਰਨ।
ਆ ਲੈ ਭੈਣੇ ਪਾਣੀ। ਹੋਰ ਠੀਕ ਆ?
ਹਾਂਜੀ, ਠੀਕ ਆ।
ਬੇਬੇ ਪਾਣੀ।
ਹੁਣ ਚਾਹ ਧਰ ਲੈ, ਇੱਥੇ ਨਾ ਬੈਠੀ ਰਹਿ।
ਹਾਂ ਬੇਬੇ ਚਾਹੀ ਧਰਦੀ, ਮੈਂ ਪਹਿਲੇ ਪਾਣੀ ਦੇ ਆਵਾਂ।
ਹੋਰ ਭਾਬੀ, ਟਾਈਮ ਨਾਲ ਚੱਲ ਰਹੀ ਦਵਾਈ?
ਹਾਂ ਦਵਾਈ ਚੱਲ ਰਹੀ ਹੈ। ਤੁਹਾਡੀ ਕਿੱਥੋਂ ਚੱਲ ਰਹੀ ਹੈ?
ਮੇਰੀ ਵੀ ਦਵਾਈ ਚੱਲ ਰਹੀ ਹੈ ਵੈਸੇ ਡਾਕਟਰ ਤੋਂ।
ਚਲੋ ਵਧੀਆ।
ਨਾਲੇ ਚੱਜ ਦੀ ਕੋਈ ਚੀਜ਼ ਬਣਾ ਕੇ ਦੇ ਦੇ ਇਹਨੂੰ ਖਾਣ ਪੀਣ ਨੂੰ।
ਹਾਂ ਚਲੋ, ਤਾਂ ਪੁੱਛਣਾ ਭੁੱਲ ਗਈ, ਕੀ ਖਾਏਂਗੀ ਪ੍ਰੀਤੀ ਤੂੰ?
ਭਾਬੀ, ਮੈਂ ਤਾਂ ਕੁਛ ਨਹੀਂ ਖਾਣਾ, ਮੈਂ ਤਾਂ ਰੋਟੀ ਖਾ ਕੇ ਆਈ ਸੀ। ਤੁਸੀਂ ਮੇਰੇ ਲਈ ਘੁੱਟ ਕੇ ਚਾਹ ਬਣਾ ਦਿਓ।
ਚੱਲ ਫਿਰ ਤੇਰੀ ਮਰਜ਼ੀ ਹੈ, ਮੈਂ ਚਾਹ ਬਣਾ ਲਿਆਉਣੀ ਆ, ਤੁਸੀਂ ਬੈਠ ਕੇ ਗੱਲਾਂ ਮਾਰੋ। ਲੈ ਮੇਰਾ ਪੁੱਤ ਮੇਰੇ ਨਾਲ ਕੰਮ ਕਰਾਈ ਜਾਂਦਾ, ਤੂੰ ਅੰਦਰ ਬੂਆ ਕੋਲੇ ਵਗ ਜਾ ਪੁੱਤ। ਮੈਂ ਹਾਂ ਭੂਆ ਕੋਲੇ ਵਗ ਜਾ, ਮੈਂ ਆਪੇ ਕਰ ਲੂੰਗੀ ਕੰਮ। ਤੇਰਾ ਹਜੇ ਕੰਮ ਕਰਨ ਦਾ ਟਾਈਮ ਨਹੀਂ, ਅੰਦਰ ਵਗ ਜਾ ਪੁੱਤ, ਗਰਮੀ ਆ ਉਰੇ। ਮੈਂ ਆ ਗਈ ਬਸ, ਆ ਗਈ ਮੈਂ ਬਸ।
ਤੂੰ ਹਲੇ ਤੱਕ ਮਾਂਜੇ ਹੀ ਮਾਰੀ ਜਾਂਦੀ ਆ, ਮੈਂ ਤੇਰੀ ਮਾਸੀ ਕੇ ਵੀ ਜਾ ਆਈ।
ਕਿਵੇਂ ਸੀ ਬੇਬੇ?
ਨਹੀਂ ਤੈਨੂੰ ਲੈ ਕੇ ਜਾਣਾ ਸੀ, ਦਵਾਈ ਦਵਾ ਕੇ ਲਿਆਉਣੀ ਆ, ਹੁਣ ਤਿਆਰ ਹੋਵੇਂਗੀ ਕਹੀਂ ਬਾਗ ਚੱਲ ਆ ਜਾ, ਟਾਈਮ ਪਹਿਲੀ ਬਥੇਰਾ ਹੋਇਆ ਪਿਆ, ਧੁੱਪ ਚੜਾਤੀ।
ਚੱਲ ਬੇਬੇ ਮਾਂਜਾ ਤਾਂ ਮਾਰਦਾ, ਥੋੜਾ ਜਿਹਾ ਰਹਿ ਗਿਆ।
ਨੀ ਸਿਖਰ ਦੁਪਹਿਰੇ ਤਾਂ ਪਹਿਲੀ ਕਰਤਾ, ਮਾਂਜੇ ਨੂੰ ਕਿ ਤੂੰ ਧਰ ਦੇ ਆ ਕੇ ਲਾ ਲਈ।
ਚੱਲ ਠੀਕ ਹੈ ਫਿਰ, ਮੈਂ ਇਹਦੇ ਕੱਪੜੇ ਪਾ ਲਾ। ਆਇਆ ਪੁੱਤ।
ਨਹੀਂ ਤੂੰ ਉੱਥੇ ਕੀ ਕਰਾਉਣਾਗਾ, ਇੱਥੇ ਤੇਰੀ ਮਾਸੀ ਕੇ ਛੱਡ ਜਾਂਗੇ ਇਹਨੂੰ।
ਬੇਬੇ ਇਹਨੂੰ ਮਾਸੀ ਕੇ ਕੀ ਹੈ, ਨਿਆਣੀ ਤਾਂ ਹੈਗੀ ਹੈ।
ਨਹੀਂ ਉੱਥੇ ਕਿੱਥੇ ਖੜਨ ਦਾ ਟਾਈਮ ਨਹੀਂ ਹੁੰਦਾ ਹੈਗਾ ਉੱਥੇ ਕੋਈ ਨਾ, ਇਹ ਤੋਂ ਕੀ ਕਰਾਉਣਾਗਾ, ਆ ਜਾ ਬਾਗ ਚੱਲ ਤੂੰ।
ਚੱਲ ਫਿਰ ਘਰੇ ਦੀ ਭੂਆ ਹੀ ਸਾਂਭ ਲੂਗੀ।
ਭੂਆ ਭਾ ਕੋਲੇ ਕੋਈ ਨਹੀਂ ਛੱਡਦੀ, ਤੇਰੀ ਮਾਸੀ ਕੇ ਛੱਡ ਕੇ ਜਾਊਂ, ਇੱਥੋਂ ਉਹਨੂੰ ਤਪਾਈ ਜਾਊਗੀ।
ਉਹ ਪਾਲੀ ਆ ਜਾਓ, ਹੁਣ ਚੱਲੀਏ।
ਵੇ ਆ ਗਏ।
ਬੈਠੋ।
ਬਹਿ ਜਾ ਹੁਣ, ਟਾਈਮ ਨਾਲ ਲਾਈ ਜਾ, ਘਰੇ ਆ ਕੇ ਕੰਮ ਵੀ ਕਰਨੇ ਆ।
ਲੈ ਆਈ ਬੇਬੇ ਦਵਾਈ?
ਆਹੋ ਲੈ ਆਏ ਭਾਈ।
ਕੀ ਬਣਿਆ ਬੇਬੇ?
ਕੀ ਬਣਨਾ ਸੀ, ਪਤਾ ਤਾਂ ਹੈਗਾ ਸੀ ਤੈਨੂੰ। ਨਾਲੇ ਮੈਂ ਚੰਗੀ ਭਲੀ ਕਹੀ ਗਈ ਭਈ ਪਹਿਲੀ ਆਪਣੀਆਂ ਦਵਾਈਆਂ ਫੂਕ ਲਾ, ਖਾ ਲਾ।
ਕੀ ਹੋਇਆ ਬੇਬੇ?
ਕੀ ਹੋਣਾ ਸੀ? ਤੈਨੂੰ ਮੈਂ ਕੀ ਕਿਹਾ ਸੀ ਭਈ ਦਵਾਈਆਂ ਲੈ ਲਾ। ਮੈਂ ਤਾਂ ਡਰਦੀ ਤੇਰੇ ਨਾਲ ਜਾਂਦੀ ਨਹੀਂ ਸੀ। ਮੈਨੂੰ ਕੀ ਪਤਾ ਸੀ ਕਲ ਮੂੰਹ ਸਾਡੇ ਘਰੇ ਕਿ ਕਿੱਥੋਂ ਪੱਲੇ ਪਾਈ ਆ।
ਬੇਬੇ, ਇਹਦੇ 'ਚ ਮੇਰਾ ਕੀ ਕਸੂਰ ਹੈ?
ਹੋਰ ਫਿਰ ਮੇਰਾ ਕਸੂਰ ਹੋਊਗਾ, ਮੇਰਾ ਕਸੂਰ ਹੀ ਆ। ਕਿੱਥੇ ਮੈਂ ਤੈਨੂੰ ਲਿਆਂਦਾ ਇੱਥੇ। ਮੈਂ ਤਾਂ ਉਹਨੂੰ ਵਿਚੋਲੇ ਨੂੰ ਕਿਹਾ ਸੀ ਕਹੇ ਜੀ ਨੂੰ ਛੱਡਤਾ, ਸਾਡੇ ਘਰੇ ਕੋਈ ਚੱਜ ਦਾ ਰਿਸ਼ਤਾ ਨਹੀਂ ਕਰਾਇਆ ਉਹਨੇ। ਚੱਲ ਹੁਣ ਕੰਮ ਕਰ ਲੈ ਜਾ ਕੇ, ਪਤੀ ਆ ਸਾਨੂੰ ਕਹੇ ਜੇ ਕੰਮ ਕਰੇਂਗੀ ਤੂੰ।
ਬੇਬੇ ਇੰਨੀ ਖਿਜੀ ਕਿਉਂ ਜਾਂਦੀ ਆ?
ਕੀ ਖਿਜੀ ਜਾਂਦੀ ਆ ਭਾਈ, ਇਹਨੂੰ ਆਪ ਨੂੰ ਦੀਂਦਾ ਨਹੀਂ ਹੈਗਾ। ਮੈਨੂੰ ਪਹਿਲੇ ਕਿਹਾ ਸੀ ਆਪਦੀ ਦਵਾਈ ਬੂਟੀ ਖਾ ਲੈ। ਹੈ ਮੈਂ ਤਾਂ ਸੋਚਿਆ ਸੀ ਲੈ ਪੋਤੇ ਦਾ ਮੂੰਹ ਦੇਖੂੰਗੀ, ਵਧੀਆ ਆਪਦਾ ਲੋਹੜੀਆਂ ਮਨਾਉਂਗੀ।
ਬੇਬੇ, ਫਿਰ ਇਹਦੇ ਵਿੱਚ ਇਹਦਾ ਕੀ ਕਸੂਰ ਆ?
ਬਸ ਭਾਈ ਤੂੰ ਵੀ ਚੁੱਪ ਕਰ ਜਾ। ਕੀ ਕਸੂਰ ਆ? ਇਸੇ ਦੀ ਕਸੂਰ ਆ, ਹੋਰ ਕਿਹਦਾ ਕਸੂਰ ਆ?
ਰੱਬ ਦਾ ਦੇਣ ਹੁੰਦਾ ਬੇਬੇ, ਉਹ ਵੀ ਕੀ ਕਰੇ।
ਨਹੀਂ ਆਪਦੇ ਸਾਰੇ ਵੀ ਹੁੰਦਾ। ਚੱਲ ਤੂੰ ਆਪਦਾ ਰੈਸਟ ਰੁਸਟ ਕਰ ਲੈ, ਪੈ ਜਾ ਜਾ ਕੇ।
ਓਏ ਬੇਬੇ, ਖਿਜਦੀ ਰਹਿਨੀ ਆ।
ਮੈਂ ਤਾਂ ਸਭ ਨੂੰ ਲੱਗਦੀ ਆ, ਮੈਂ ਤਾਂ ਖਿੱਚਦੀ ਰਹਿਨੀ ਆ। ਹੁਣ ਮੈਂ ਕਰਾਂ ਤਾਂ ਕਿਹਦੇ ਕੋਲੇ ਗੱਲ ਕਰਾਂ? ਚੱਲ ਮੁੰਡੇ ਕੋਲੇ ਗੱਲ ਕਰਕੇ ਦੇਖਦੀ ਆ, ਐਨੀ ਪਤਾ ਉਹ ਵੀ ਨਾ ਸੁਣੇ ਮੇਰੀ ਤਾਂ। ਜਿਹੜੇ ਪਾਲੋਂ ਡਰਦੀ ਸੀ ਉਹੀ ਹੋ ਗਿਆ। ਮੈਂ ਤਾਂ ਚਾਰੇ ਪਾਸੇ ਔਖੀ ਹੋਈ ਪਈ ਆਂ। ਇਹ ਤਾਂ ਕੰਮ ਭਾਈ ਬਾਅਦ ਚ ਵੀ ਹੋ ਜਾਣਗੇ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਕੀ ਰਾਏ ਬਣਾਈਏ?
ਤੁਸੀਂ ਦੇਖ ਲਓ ਬੇਬੇ।
ਮੈਂ ਕੀ ਦੇਖਾਂ ਭਾਈ ਹੁਣ, ਤੈਨੂੰ ਕਿਹੜਾ ਪਤਾ ਨਹੀਂ ਵੀ ਇੱਕ ਪੱਥਰ ਹੈਗਾ, ਇੱਕ ਹੋਰ ਆਉਣ ਲਈ ਤਿਆਰ ਹੋ ਰਿਹਾ। ਹੁਣ ਤੂੰ ਮੇਰੀ ਗੱਲ ਸੁਣ, ਨੇੜੇ ਆ ਉਰੇ, ਸੁਣ ਮੇਰੀ ਗੱਲ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਸਫਾਈ ਕਰਾ ਦੇ, ਚੰਗਾ ਰਹੇਗਾ।
ਮੈਨੂੰ ਤਾਂ ਬੇਬੇ ਠੀਕ ਜਿਹਾ ਨੀ ਲੱਗਦਾ, ਬਾਕੀ ਤੂੰ ਦੇਖ।
ਚੱਲ ਪਤੀ ਸੀ ਮੈਨੂੰ ਤਾਂ ਤੇਰਾ, ਤੈਨੂੰ ਤਾਂ ਕੀ ਠੀਕ ਲੱਗਣਾ। ਹੁਣ ਤੈਨੂੰ ਮੈਂ ਕਰਕੇ ਦਿਖਾਊਂ ਵੀ ਠੀਕ ਲੱਗਦਾ ਕਿਵੇਂ ਹੁੰਦਾ। ਫਿਰ ਦੂਜਾ ਪੱਥਰ ਤਾਂ ਮੈਂ ਘਰ ਚ ਆਉਣ ਦਿੰਦੂ ਹੀ ਨਹੀਂ। ਲੈ ਅੱਜ ਮੈਂ ਕਰਦੀ ਆਂ ਇਹਦਾ ਹੱਲ। ਕੋਠੇ ਤੇ ਚੜੀ ਹੋਈ ਆ ਕੱਪੜੇ ਪਾਉਣ, ਕੋਈ ਨਾ ਜੇ ਡਿੱਗ ਗਈ ਪਰਾਂ ਸਫਾਈ ਤਾਂ ਹੋ ਜੂ, ਇੱਕ ਪਾਸਾ ਤਾਂ ਹੋ ਜੂ, ਇਹਦਾ ਸਿਆਪਾ ਤਾਂ ਮੁੱਕ ਜੂਗਾ। ਕੋਈ ਨੀ।
ਲੈ ਪਰੇ ਸਿਆਪਾ ਤਾਂ ਨਿਬੜੂ, ਤੂੰ ਦੇਖੀ ਜਾਈਂ ਅੱਜ ਤਾਂ ਇਹਦਾ ਤਾਂ ਅੱਜ ਨਿਬੜੂ ਸਿਆਪਾ।
ਬੇਬੇ
ਆਈ ਪੁੱਤ,
ਲੈ, ਮੇਰਾ ਪੁੱਤ ਖੇਡਦਾ ਫਿਰਦਾ। ਓਹੋ, ਸਾਰਾ ਤੇਲ ਡੋਲਤਾ ਤੂੰ ਵੀ ਪੁੱਤ, ਇੰਨਾ ਤੇਲ ਡੋਲਤਾ ਜੇ ਤੇਰੀ ਦਾਦੀ ਨੇ ਦੇਖ ਲਿਆ ਗਾਲਾਂ ਦਊ। ਆ ਜਾ, ਚੰਗਾ ਚੱਲ ਖੇਡ ਲੈ। ਅੱਜ ਸਵੇਰੇ ਰੋਟੀ ਖਾ ਲਈ ਸੀ?
ਹਾਂਜੀ ਭਾਬੀ, ਖਾ ਲਈ ਸੀ। ਤੁਸੀਂ ਨੇ ਖਾ ਲਈ ਸੀ?
ਤੂੰ ਰੋਟੀ ਥੋੜੀ ਖਾਣੀ ਐ, ਮੈਂ ਤੈਨੂੰ ਕਈ ਵਾਰ ਦੇਖਿਆ, ਉਹਦਾ ਨਾ ਖਿਆਲ ਰੱਖਿਆ ਕਰ।
ਭਾਬੀ, ਭੁੱਖ ਨਹੀਂ ਲੱਗਦੀ।
ਭੁੱਖ ਤਾਂ ਚੱਲ ਖਾਧੀ ਕਿਹੜੀ, ਪਹਿਲਾਂ ਹੀ ਰੱਬ ਪਰਮਾਤਮਾ ਨੇ ਇੰਨੇ ਟਾਈਮ ਬਾਅਦ ਸੁਣਿਆ।
ਆ ਲੈ ਭਾਈ ਦੁੱਧ ਪੀ ਲੋ, ਆ ਲੈ ਫੜ ਦੁੱਧ ਪੀ ਲਿਆ ਕਰੋ। ਮੈਂ ਉਧਰ ਪਸ਼ੂਆਂ ਦਾ ਦੇਖ ਲਾਂ ਮਾੜਾ ਜਿਹਾ।
ਠੀਕ ਹੈ ਭਾਬੀ।
ਤੁਸੀਂ ਬੇਬੇ ਆਰਾਮ ਕਰ ਲੈਂਦੇ 2 ਮਿੰਟ।
ਕੋਈ ਨਾ ਕੋਈ ਨਾ, ਮੈਂ ਪਸ਼ੂਆਂ ਦਾ ਦੇਖ ਲਾਂ।
ਚੱਲ ਆ ਤਾਂ ਵਧੀਆ ਹੋਇਆ, ਬੇਬੇ ਵੀ ਸਿਆਣੀ ਹੈ।
ਸਹੀ ਹੈ ਭਾਬੀ।
ਮੈਨੂੰ ਤਾਂ ਸੀਰਤ ਰੋਈ ਜਾਂਦੀ ਹੈ।
ਲੈ, ਭਾਬੀ ਨੇ ਤਾਂ ਦੁੱਧ ਵੀ ਨਹੀਂ ਪੀਤਾ, ਕੁੜੀ ਵੀ ਰੋਣ ਲੱਗ ਗਈ। ਚੱਲ ਮੈਂ ਤਾਂ ਪੀ ਲੈਂਦੀ ਹਾਂ। ਬੇਬੇ, ਬੇਬੇ,
ਹਾਏ ਬੇ ਸੰਦੀਪ, ਕੀ ਹੋ ਗਿਆ? ਦੇ ਪ੍ਰੀਤੀ ਨੂੰ ਦੇਖ, ਪਤਾ ਨਹੀਂ ਕੀ ਹੋ ਗਿਆ,
ਦਰਦ ਹੋ ਰਿਹਾ ਬੇਬੇ,
ਉਹ ਕੀ ਹੋ ਗਿਆ ਪ੍ਰੀਤੀ?
ਬੇਬੇ,
ਲੈ ਕੇ ਜਾ, ਪਤਾ ਨਹੀਂ ਕੀ ਹੋ ਗਿਆ।
ਬੇਬੇ, ਦਰਦ ਹੋ ਰਿਹਾ ਬਾਈ, ਮੇਰੇ ਦਰਦ ਹੋ ਰਿਹਾ।
ਕੋਈ ਨਹੀਂ ਆ
ਹਾਏ ਬਾਈ, ਬਾਈ।
ਹੇ ਪਰਮਾਤਮਾ, ਮੇਰੀ ਧੀ ਨੂੰ ਠੀਕ ਰੱਖੀ, ਇਸ ਤਾਂ ਮਸਾਂ ਹੀ ਦਿਨ ਦੇਖੇ ਸੀ, ਕੁਛ ਨਾ ਹੋਵੇ ਮੇਰੀ ਧੀ ਨੂੰ। ਕਿਵੇਂ ਭਾਈ ਪ੍ਰੀਤੀ, ਠੀਕ ਆ ਹੁਣ?
ਠੀਕ ਆ ਬੇਬੇ ਹੁਣ ਬਸ। ਜਾਂ ਪਾਲੀ ਇਹਨੂੰ ਪਾਣੀ ਪੂਣੀ ਪਿਆਰ ਵਾਲੇ ਚਾਹ ਚੂ ਬਣਾ ਕੇ ਪਿਆਰੇ ਚੰਗਾ।
ਲੈ ਪਾਣੀ ਦਾ ਗਲਾਸ ਲਿਆਵਾਂ?
ਨਾ ਬੇਬੇ, ਬਹਿ ਜਾ।
ਠਹਿਰ ਕੇ ਪਿਆ ਲੈ।
ਕੀ ਗੱਲ ਦੱਸੀ ਆ ਭਾਈ ਡਾਕਟਰ ਨੇ, ਕੀ ਗੱਲ ਹੋ ਗਈ ਸੀ?
ਦੱਸਣਾ ਕੀ ਹੈ ਬੇਬੇ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਡਾਕਟਰ ਨੇ ਤਾਂ ਸਫਾਈ ਕਰ।
ਸਾਰੇ ਨਹੀਂ, ਵਿੱਚ ਵਿੱਚ ਇਦਾਂ ਦੀ ਥਿੰਕਿੰਗ ਹੁੰਦੀ ਹੈ ਜਿਨ੍ਹਾਂ ਦੀ ਉਹ ਜੋ ਅੱਜ ਵੀ ਕੁੜੀ ਤੇ ਮੁੰਡੇ ਦੇ ਵਿੱਚ ਫਰਕ ਕਰਦੇ ਆ। ਹਾਂ, ਜੋ ਸਾਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਕੁੜੀਆਂ ਵੀ ਮੁੰਡਿਆਂ ਦੇ ਬਰਾਬਰ ਹੀ ਚੱਲ ਰਹੇ ਨੇ। ਤੇ ਬਾਕੀ ਬੇਬੇ ਜੀ।
ਬਸ ਸਾਡਾ ਤਾਂ ਇਹੀ ਮਕਸਦ ਸੀ ਜੀ ਵੀਡੀਓ ਬਣਾਉਣ ਦਾ ਕਿ ਬਸ ਲੋਕਾਂ ਨੂੰ ਪਤਾ ਲੱਗੇ ਵੀ ਕੁੜੀਆਂ ਮੁੰਡਿਆਂ ਵਿੱਚ ਕਦੇ ਵੀ ਫਰਕ ਨਾ ਰੱਖੋ, ਸਭ ਨੂੰ ਮੋਹ ਪਿਆਰ ਨਾਲ ਰੱਖੋ ਤੇ ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।